ਗੋਥੇ ਦੀ ਕਿਤਾਬ ਪੜ੍ਹ ਰਿਹਾ ਸੀ, ਜਾਂ ਗੋਥੇ ਕਹਿ ਦਿੰਦੇ ਨੇ, ਗੇਟੇ ਵੀ ਕਹਿ ਦਿੰਦੇ ਨੇ ਜਿਹਨੂੰ। ਕਈ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਵਾਪਰਦੀਆਂ ਨੇ, ਜਾਂ ਤੁਸੀਂ ਕਿਸੇ ਤੋਂ ਦੇਖਦੇ ਹੋ ਜਾਂ ਕਿਤੋਂ ਪੜ੍ਹਦੇ ਹੋ, ਤਾਂ ਤੁਹਾਨੂੰ ਲੱਗਦਾ ਯਾਰ ਵੀ ਇਹ ਚੀਜ਼ਾਂ ਸ਼ੇਅਰ ਕਰਨ ਵਾਲੀਆਂ ਨੇਗੀਆਂ ਲੋਕਾਂ ਨਾਲ, ਤਾਂ ਕਿ ਉਹ ਚੰਗੀਆਂ ਚੀਜ਼ਾਂ ਜਾਣ ਸਕਣ ਜਾਂ ਜਿਹਦੇ ਕਾਰਨ ਸਮਾਜ 'ਚ ਵਧੀਆ ਪ੍ਰਭਾਵ ਪੈ ਸਕੇ। ਉਸ ਕਿਤਾਬ ਦੇ ਵਿੱਚ chesterfilwd ਨਾਂ ਦਾ ਇੱਕ ਬੰਦਾ ਗਾ। ਇਹ ਕਹਾਣੀ ਜਾਂ ਇਹ ਬਿਰਤਾਂਤ ਜਿਹੜਾ ਸਾਂਝਾ ਕਰਨ ਦਾ ਸਬੱਬ ਬਣਿਆ, ਪਿਛਲੇ ਦਿਨੀਂ ਮੈਂ ਸ਼ਹਿਰ 'ਚ ਗਿਆ ਅਤੇ ਮਜ਼ਾਕੀਏ ਲਹਿਜੇ ਦੇ ਵਿੱਚ ਮੈਂ ਮੇਰੇ ਮਿੱਤਰ ਨੂੰ ਇੱਕ ਗੱਲ ਕਹਿਣਾ ਗਾ ਵੀ ਯਾਰ ਅੱਜ ਕੱਲ੍ਹ ਬੱਸਾਂ 'ਚ ਬੜੀ ਮੰਡੀਰ ਹੈ। ਤਾਂ ਨੇੜੇ ਕੋਈ ਨਵੀਂ ਉਮਰ ਦਾ ਮੁੰਡਾ ਖੜ੍ਹਾ ਸੀਗਾ, ਤਾਂ ਸ਼ਾਇਦ ਉਹਨੂੰ ਮੇਰੀ ਗੱਲ ਦਾ ਗੁੱਸਾ ਲੱਗਿਆ, ਤਾਂ ਉਹ ਆ ਕੇ ਕਹਿੰਦਾ ਗਾ, ਕੀ ਕਹਿਣਾ ਚਾਹੁੰਦਾ ਤੂੰ? ਤਾਂ ਮੈਂ ਕਿਹਾ ਯਾਰ ਬਈ ਕਿਸੇ ਬਹਾਨੇ ਨਾਲ ਮੈਂ ਉਹ ਗੱਲ ਟਾਲਤੀ ਵੀ ਯਾਰ ਕੋਈ ਗਲਤ ਪ੍ਰਭਾਵ ਨਾ ਪੈ ਜੇ ਜਾਂ ਵੀ ਕਿਸੇ ਤਰ੍ਹਾਂ ਦਾ ਕੋਈ ਬਖੇੜਾ ਨਾ ਖੜ੍ਹਾ ਹੋ ਜੇ। ਤਾਂ ਉਹ ਗੱਲ ਅੱਜ ਉਸ ਕਿਤਾਬ ਨੂੰ ਪੜ੍ਹਨ ਦੇ ਬਾਅਦ ਫੇਰ ਚੇਤੇ ਆਈ। chesterfilwd ਪੱਛਮ ਦਾ ਇੱਕ ਬਹੁਤ ਤਕੜਾ ਦਾਰਸ਼ਨਿਕ ਹੈ। ਪੁਰਾਤਨ ਯੂਨਾਨ ਦੇ ਵਿੱਚ ਮੀਂਹ ਪੈਂਦਾ ਜਦੋਂ, ਤਾਂ ਉਸ ਦੀਆਂ ਜਿਹੜੀਆਂ ਗਲੀਆਂ ਹੁੰਦੀਆਂ ਸੀਗੀਆਂ, ਉਹ ਗਲੀਆਂ ਦੇ ਵਿੱਚ ਇੱਕ ਹੀ ਸਿਰਫ ਨਾਲੀ ਹੁੰਦੀ ਸੀ, ਉਹ ਵਿਚਾਲਦੀ ਹੁੰਦੀ ਸੀ। ਮੀਂਹ ਪੈਣ ਦੇ ਕਾਰਨ ਜਿਹੜਾ ਪਾਣੀ ਆ ਉਹ ਦੋਨਾਂ ਪਾਸਿਆਂ ਤੋਂ ਵਿਚਾਲੇ ਆ ਗਿਆ ਅਤੇ ਸਾਈਡ 'ਤੇ ਡੰਡੀਆਂ ਰਹਿ ਗਈਆਂ, ਜਿਹਦੇ ਕਾਰਨ ਲੰਘਣ ਵਾਲਾ ਜੇ ਉੱਧਰੋਂ ਆਉਂਦਾ ਸੀ ਤਾਂ ਇੱਧਰਲੇ ਨੂੰ ਖੜ੍ਹਨਾ ਪੈਂਦਾ ਸੀ, ਜੇ ਇੱਧਰ ਵਾਲਾ ਇੱਧਰ ਜਾਂਦਾ ਸੀ ਤਾਂ ਉਹਨੂੰ ਖੜ੍ਹਨਾ ਪੈਂਦਾ ਸੀ। chesterfilwd ਜਾ ਰਿਹਾ ਗਾ ਅਤੇ ਉੱਧਰੋਂ ਕੋਈ ਬੰਦਾ ਆ ਗਿਆ। ਹੁਣ ਇੱਕ ਨੂੰ ਤਾਂ ਪਾਣੀ 'ਚ ਉਤਰਨਾ ਪਊ ਜਾਂ ਪਿੱਛੇ ਮੁੜਨਾ ਪਊਗਾ। chesterfilwd ਹੁਣ ਦਾਰਸ਼ਨਿਕ ਬੰਦਾ ਸੀਗਾ, ਸਿਆਣਪ ਸੀ, ਸੁਲਝਿਆ ਹੋਇਆ ਬੰਦਾ ਸੀ, ਇਸੇ ਲਈ ਇਤਿਹਾਸ ਦੇ ਪਿਛਲੇ 4000 ਸਾਲਾਂ ਦੇ ਇਤਿਹਾਸ ਤੋਂ ਅੱਜ ਵੀ ਉਹਨੂੰ ਯਾਦ ਕਰਦੇ ਹਾਂ। ਤਾਂ ਸਾਹਮਣੇ ਵਾਲਾ ਬੰਦਾ ਕਹਿੰਦਾ ਗਾ ਵੀ ਤੂੰ ਥੱਲੇ ਪਾਣੀ 'ਚ ਉਤਰ। chesterfilwd ਕਹਿੰਦਾ ਵੀ ਮੈਂ ਪਹਿਲਾਂ ਆਇਆ, ਵੀ ਮੇਰਾ ਹੱਕ ਹੈਗਾ, ਵੀ ਤੁਸੀਂ ਪਿੱਛੇ ਵਾਪਸ ਜਾਓ। chesterfilwd ਨੂੰ ਉਹ ਕਹਿੰਦਾ ਵੀ ਮੈਂ ਮੂਰਖਾਂ ਨੂੰ ਰਾਹ ਨਹੀਂ ਛੱਡਦਾ, ਤੂੰ ਥੱਲੇ ਉਤਰ। ਤਾਂ chesterfilwd ਕਹਿੰਦਾ ਵੀ ਮੈਂ ਮੂਰਖਾਂ ਨੂੰ ਰਾਹ ਛੱਡ ਦਿੰਦਾ ਹੁੰਦਾ ਗਾ, ਮੈਂ ਪਾਣੀ 'ਚ ਉਤਰ ਜਾਂਦਾ, ਤੁਸੀਂ ਲੰਘ ਜਾਓ। ਤਾਂ ਇਸ ਤੋਂ ਸਿੱਖਿਆ ਇਹ ਮਿਲਦੀ ਹੈ ਵੀ ਯਾਰ ਸਾਨੂੰ ਕਈ ਵਾਰ ਕਈ ਚੀਜ਼ਾਂ ਤੋਂ ਬਚਣ ਲਈ ਆਪਣੇ ਆਪ ਨੂੰ ਥੋੜ੍ਹਾ ਜਿਹਾ ਬੈਕ ਕਰ ਲੈਣਾ ਚਾਹੀਦਾ, ਪਿੱਛੇ ਕਰ ਲੈਣਾ ਚਾਹੀਦਾ, ਜਿਹਦਾ ਕਿ ਪ੍ਰਭਾਵ ਵਧੀਆ ਪਏ, ਤਾਂ ਕਿ ਤੁਸੀਂ ਸਮਾਜ 'ਚ ਕੋਈ ਵਧੀਆ ਸੇਧ ਲੈ ਸਕੋ ਜਾਂ ਵਧੀਆ ਲੋਕਾਂ ਨੂੰ ਸੇਧ ਦੇ ਸਕੋ। ਲੜਨ ਦੀ ਬਜਾਏ chesterfilwd ਨੇ ਉਸ ਮੂਰਖ ਬੰਦੇ ਨੂੰ ਰਾਹ ਛੱਡਣਾ ਬਿਹਤਰ ਸਮਝਿਆ, ਠੀਕ ਆ, ਤਾਂ ਕਿ ਉਹ ਆਪਣੀ ਮੰਜ਼ਿਲ 'ਤੇ ਪਹੁੰਚ ਸਕੇ। ਇਸੇ ਤਰ੍ਹਾਂ ਹੀ ਆਪਣੀ ਮੰਜ਼ਿਲ 'ਤੇ ਪਹੁੰਚਣ ਲਈ ਨੈਗੇਟਿਵ ਬੰਦਿਆਂ ਦਾ ਖਹਿੜਾ ਛੱਡੋ, ਤਾਂ ਕਿ ਤੁਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਸਕੋ। ਇਸ ਤਰ੍ਹਾਂ ਦੀਆਂ ਵਧੀਆ ਵੀਡੀਓ ਦੇਖਣ ਲਈ, ਵਧੀਆ ਵਿਚਾਰ ਜਾਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।